ਕਾਂਚਾ ਵਾਹੀ ਜੁਤੀ ਦੀ ਫਕੇਲ ਅੱਜ ਮਜੀਠੇ ਕਸਬੇ ਚ ਇਹ ਕੱਲ ਦੀ ਪਰਸੋਂ ਜਿਹੜੀ ਰਾਤ ਬੀਤੀ ਐ ਤੇ ਤਾਰੀਖ ਸੀ 26 26 ਦੀ ਰਾਤ ਦਾ ਇਹ ਵਾਕਿਆ ਜਦੋਂ ਇੱਥੇ 3-4 ਦੁਕਾਨਾਂ ਚ ਬਹੁਤ ਵੱਡੀ ਘਟਨਾ ਕਰ ਅੱਗ ਲੱਗੀ ਆ ਜਿਹਦੀਆਂ ਵੀਡੀਓਜ਼ ਵੀ ਮੈਂ ਸ਼ੇਅਰ ਕਰੂੰਗਾ ਜਿਹਦੇ ਚ ਸਾਡੇ ਬੜੇ ਪੁਰਾਣੇ ਐਫੀ ਸ਼ਾਪ ਰਹੇ ਆ ਆਪਣੇ ਸਥਾਨਕ ਜੋਬ ਦੇ ਸ਼ਹਿਰ ਤਾਂ ਆਰਸ਼ਿੰਗ ਜੀ ਪ੍ਰੇਮ ਲਾਲ ਮਹਾਜਨ ਜੀ ਰਾਹੁਲ ਚਰਮਾ ਜੀ ਤੇ ਸਾਡੇ ਅਸ਼ੋਕ ਕਰੋੜਾ ਜੀ ਇਹਨਾਂ ਚਾਰਾਂ ਦੀਆਂ ਦੁਕਾਨਾਂ ਸੜਕ ਤੇ ਸੁਆਹ ਹੋ ਗਈਆਂ ਜਿੰਨਾ ਵੀ ਮਟੀਰੀਅਲ ਸੀ ਮਾਲ ਸੀ ਇਹਨਾਂ ਦਾ ਫਰੂਟ ਦਾ ਕੰਮ ਸੀ ਰੋਜ਼ ਬੜੀ ਹਿੰਮਤ ਨਾਲ ਆਪਦੇ ਲੰਮੇ ਸਮੇਂ ਤੋਂ ਪਰਿਵਾਰ ਦਾ ਬਾਕਸਵਾਲ ਕਾਇਦੇ ਸੀ ਫੂਟ ਵੇਚਦੇ ਜਿੱਥੇ ਸਾਰਾ ਹੀ ਨੁਕਸਾਨ ਆ ਗਿਆ ਉੱਥੇ ਇਹਨਾਂ ਦਾ ਸਾਡੇ ਸਰਕਾਰ ਜੋ ਮਹਾਜਨ ਸਾਹਿਬ ਦਾ ਸਭਕੀਆਂ ਦਾ ਕੰਮ ਸੀ ਉਹਨਾਂ ਦਾ ਸਾਰਾ ਕੰਮ ਸਾਰਾ ਹੀ ਮਾਲ ਨੁਕਸਾਨਿਆ ਗਿਆ ਇਸੇ ਤਰ੍ਹਾਂ ਰਾਹੁਲ ਚਰਮਾ ਜੀ ਆਪ ਦਾ ਖੋਖਾ ਚਲਾਉਂਦੇ ਸਨ ਆਗ ਦੀ ਯਾਰੀ ਕਰਕੇ ਮਿਹਨਤ ਕਰਕੇ ਆਪ ਦਾ ਗੁਜ਼ਰ ਕਰਦੇ ਸਨ ਅਰੋੜਾ ਸਾਹਿਬ ਦਾ ਵੀ ਇਸੇ ਤਰ੍ਹਾਂ ਡਿਸਪੋਜ਼ਲ ਦਾ ਕੰਮ ਸੀ ਬਹੁਤ ਵੱਡਾ ਨੁਕਸਾਨ ਮਜੀਠੇ ਸ਼ਹਿਰ ਤੇ ਹੋਇਆ ਔਰ ਇਹ ਅੱਗ ਕੋਈ ਕਹਿੰਦੇ 1:30 ਵਜੇ ਇਹਨਾਂ ਨੂੰ ਫੋਨ ਗਿਆ ਕਿ ਇਸ ਤਰ੍ਹਾਂ ਆ ਕੇ ਲੱਗੀ ਆ ਜਦੀ ਵੀਡੀਓਜ਼ ਮੈਂ ਸ਼ੇਅਰ ਕਰੂੰਗਾ ਅਫਸੋਸ ਦੀ ਗੱਲ ਇਹ ਆ ਕਿ ਸਰਕਾਰ ਨੇ ਭਾਵੇਂ ਤੇ ਐਂਬੂਲੈਂਸ ਦੀ ਫੈਸਿਲਿਟੀ ਦਿੱਤੀਆਂ ਮਗਰ ਮਜੀਠੇ 'ਚ ਜਿਹੜੀ ਐਂਬੂਲੈਂਸੀ ਉਹ ਨਹੀਂ ਪਹੁੰਚੀ ਐਂਬੂਲੈਂਸ ਨਹੀਂ ਆਇਆ ਪਾਇਰ ਸੌਰੀ ਜਿਹੜੀ ਫਾਇਰ ਬ੍ਰਿਗੇਡ ਐ ਮਜੀਠੇ 'ਚ ਫੈਸਿਲਿਟੀ ਦਿੱਤੀ ਸੀ ਉਹ ਉਹ ਨਹੀਂ ਪਹੁੰਚੀ ਜਿਹੜੀ ਫਾਇਰ ਬ੍ਰਿਗੇਡ ਆਈ ਉਹ ਸ੍ਰੀ ਅਮਰਚਰ ਸਾਹਿਬ ਦੇ ਜਦ ਫੋਨ ਗਿਆ ਉਤੋਂ ਆਈ ਔਰ ਉਹ ਲੇਟ ਆਈ ਔਰ ਉਹਦੇ ਕਰਕੇ ਭਾਵੇਂ ਉਹ ਆ ਗਏ ਮੈਂ ਨਹੀਂ ਕਹੂੰਗਾ ਕਿ ਉਹ ਨਹੀਂ ਪਹੁੰਚੇ ਪਹੁੰਚੇ ਜ਼ਰੂਰ ਮਗਰ ਜਦ ਤੱਕ ਉਹ ਪਹੁੰਚੇ ਤਦ ਤੱਕ ਇੰਨਾ ਵੱਡਾ ਇੱਥੇ ਸਾਰਾ ਹੀ ਕੰਮ ਸਾਰਾ ਹੀ ਉਹਨਾਂ ਦਾ ਮਾਲ ਨੁਕਸਾਨਿਆ ਗਿਆ ਸੋ ਮੇਰੀ ਭਗਵੰਤਪਾਤ ਸਰਕਾਰ ਨੂੰ ਇਹ ਅਪੀਲ ਹੈ ਕਿ ਇਹ ਮਿਹਨਤ ਕਸ਼ ਲੋਕ ਨੇ ਆਪ ਦਾ ਪਰਿਵਾਰ ਦੀ ਬੁਜ਼ੁਰਗ ਕਰਨ ਵਾਸਤੇ ਪਰਿਵਾਰ ਦੀ ਸ਼ਾਂਤ ਸਪਾਲ ਵਾਸਤੇ ਦਿਹਾੜੀ ਕਰਨ ਵਾਲੇ ਮਿਹਨਤ ਕਸ਼ ਬੜੇ ਲੋਕ ਹੈ ਔਰ ਸਾਡੇ ਇਸ ਮਜੀਠੇ ਕਸਬੇ ਦਾ ਮਾਣ ਨੇ ਮੈਂ ਚਾਹਾਂਗਾ ਕਿ ਸਰਕਾਰ ਇਹਨਾਂ ਨੂੰ ਵਾੜਦੀ ਕੰਪਨਸੇਸ਼ਨ ਤੇ ਇਹਨਾਂ ਦੀ ਜੋ ਦੁਕਾਨਾਂ ਨੁਕਸਾਨੀਆਂ ਗਈਆਂ ਨੇ ਉਹਦਾ ਰਿਪੇਅਰ ਦਾ ਕੰਮ ਇਮੀਡੀਏਟਲੀ ਕਰਾ ਕੇ ਦੇਵੇ ਔਰ ਨਾਲ ਹੀ ਇਸ ਕਰਦੀ ਇਨਕੁਆਇਰੀ ਹੋਵੇ ਕਿ ਇਹ ਅੱਗ ਲੱਗੀ ਕਿਉਂ ਇਹ ਅੱਗ ਦਾ ਕਾਰਨ ਕੀ ਹੈ ਸ਼ਰਾਰਤ ਹੈ ਕਿ ਇਹ ਹੋਰ ਕਾਰਨ ਹੈ ਇਹ ਸੱਚਾਈ ਵੀ ਸਾਹਮਣੇ ਆਵੇ ਕਿਉਂਕਿ ਪਹਿਲਾਂ ਇਹ ਤਾਂ ਬਾਟਿਆ ਸਾਡੇ ਮਜੀਠੇ ਕਸਬੇ ਚ ਕਦੇ ਵੇਖਣ ਨੂੰ ਨਹੀਂ ਮਿਲਿਆ ਸੋ ਕਾਹ ਹੈ ਜੀ ਤਲ ਹੋਵੇ ਨਾ ਉਹਦੇ ਵਾਸਤੇ ਰਿਕੁਆਇਰੀ ਦੀ ਲੋੜ ਹੈ ਕਿ ਜੇ ਸ਼ਰਾਰਤੀ ਕੰਮ ਹੈ ਤੇ ਉਹ ਸਾਹਮਣੇ ਆਏ ਜਾਣ ਤੇ ਜੇ ਵਾਕਈ ਕੋਈ ਸ਼ਾਰਟ ਸਰਕਟ ਜਾਂ ਹੋਰ ਕੋਈ ਕਾਰਨ ਬੜਿਆ ਤੇ ਉਸ ਗੱਲ ਨੂੰ ਫਿਰ ਐਡਰੈਸ ਕੀਤਾ ਜਾਵੇ ਔਰ ਇਹਨਾਂ ਨੂੰ ਬਣਦੀ ਕੰਪਨਸੇਸ਼ਨ ਦੁਕਾਨਾਂ ਦੀ ਰਿਪੇਅਰ ਔਰ ਨਾਲ ਜੋ ਮਟੀਰੀਅਲ ਨੁਕਸਾਨਿਆ ਗਿਆ ਉਹਦੀ ਕੰਪਨਸੇਸ਼ਨ ਦਿੱਤੀ ਜਾਵੇ ਬਹੁਤ ਬਹੁਤ ਧੰਨਵਾਦ ਮਾਈਕਲ ਜੀ ਕਾਕਾ ਸਾਹਿਬ ਮਾਈਕਲ ਜੀ ਬਹੁਤ ਬਹੁਤ